ਸਾਡੇ ਵੀ ਮਨ ਦੀ ਸਦਰ ਹੈ, ਅਸੀਂ ਜਿਹੜੀ ਆਜ਼ਾਦੀ ਦੀ ਖਾਤਰ ਅਸੀਂ 80-85% ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਅਸੀਂ ਵੀ ਆਜ਼ਾਦੀ ਮਾਣੀਏ, ਅਸੀਂ ਵੀ ਆਜ਼ਾਦੀ ਦੇ ਜਸ਼ਨਾਂ ਵਿੱਚ ਸ਼ਾਮਲ ਹੋਈਏ, ਖੁਸ਼ੀਆਂ ਮਨਾਈਏ। ਪਰ ਜਦੋਂ ਸਾਡੇ ਮਨ ਵਿੱਚ ਆਜ਼ਾਦੀ ਦਾ ਦਿਨ ਆਉਂਦਾ ਹੈ, ਸਾਡੇ ਉੱਪਰ ਦੀ ਗੂੰਜਦੇ ਜਹਾਜ਼ ਲੰਘਦੇ ਆ, ਉਹ ਦਿਲ ਨੂੰ ਚੀਰ ਕੇ ਲੰਘ ਜਾਂਦੇ ਆ ਵੀ ਸਾਡੇ ਤਾਂ 30-30 ਸਾਲ ਦੇ ਨੌਜਵਾਨ ਜੇਲ੍ਹਾਂ 'ਚ ਬੈਠੇ ਆ, ਜਿਹਦਾ ਕੋਈ ਕਾਨੂੰਨ ਹੀ ਨਹੀਂ ਕਿ ਰੱਖ ਲਏ ਕੋਈ ਉਹਨਾਂ ਨੂੰ, ਜਿਹੜੇ ਸਜ਼ਾ ਭੁਗਤ ਚੁੱਕੇ ਉਹਨਾਂ ਨੂੰ ਵੀ ਰੱਖ ਛੱਡੋ। ਸਾਡੇ ਦਿਲ ਦੀਆਂ ਸਤਰਾਂ ਉੱਥੇ ਬੁੱਝ ਜਾਂਦੀਆਂ ਕਿ ਇੱਥੇ ਗਲਾਂ 'ਚ ਟਾਇਰ ਪਾ ਪਾ ਕੇ ਨਿਰਦੋਸ਼ ਸਿੱਖ ਸਾੜ ਕੇ ਵੱਢ ਕੇ ਮਾਰ ਦਿੱਤੇ ਗਏ, ਕੋਈ ਇਨਸਾਫ ਹੀ ਨਹੀਂ ਮਿਲਿਆ। ਅਸੀਂ ਆਜ਼ਾਦੀ ਮਨਾਈਏ ਤੇ ਕਿਵੇਂ ਮਨਾਈਏ? ਪ੍ਰਧਾਨ ਮੰਤਰੀ ਸਾਹਿਬ, ਸਾਨੂੰ ਸਮਝਾਓ ਵੀ ਇਹ ਸਾਡੇ ਦੁੱਖ ਦੂਰ ਹੋ ਜਾਣਗੇ ਜਦੋਂ ਹਰਮੰਦਰ ਸਾਹਿਬ ਦੇ ਉੱਪਰ ਦੀ ਜਹਾਜ਼ ਲੰਘਦੇ ਨੇ, ਆਜ਼ਾਦੀ ਦਿਵਸ ਦੀਆਂ ਮਸ਼ਕਾਂ ਕਰਦੇ ਨੇ, ਤੇ ਸਾਡੇ ਦਿਲਾਂ ਦੇ ਉੱਪਰ ਟਸ ਫੇਰ ਜਾਗ ਪੈਂਦੀ ਹੈ ਕਿ ਕਦੇ 1984 ਦੇ ਵਿੱਚ ਇਸੇ ਆਜ਼ਾਦ ਦੇਸ਼ ਦੇ ਵਿੱਚ ਤੋਪਾਂ ਤੇ ਟੈਂਕਾਂ ਨੇ ਅਕਾਲ ਤਖਤ ਦੀ ਤਬਾਹੀ ਕਰ ਦਿੱਤੀ। ਅਸੀਂ ਵੀ ਆਜ਼ਾਦੀ ਮਨਾਈਏ। ਸਾਨੂੰ ਸਮਝਾਓ, ਸਾਡੇ ਨਾਲ ਬੈਠੋ, ਸਾਡੇ ਨਾਲ ਇਸ ਦੁੱਖ ਵਿੱਚ ਸਾਂਝ ਪਾਓ, ਸਾਨੂੰ ਦੱਸੋ ਵੀ ਅਸੀਂ ਵੀ ਆਜ਼ਾਦੀ ਮਨਾਈਏ ਤੇ ਕਿਵੇਂ ਮਨਾਈਏ। ਕੋਈ ਤਰੀਕਾ ਸਾਨੂੰ ਵੀ ਸਮਝਾਓ। ਇੱਕ ਤਰੀਕਾ ਸੀ, ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਮਹਾਂ ਸਿੰਘ ਨੂੰ ਕਿਹਾ ਤੇ ਉਹ ਤੇ ਬਹਿਸ਼ਤ ਦੀ ਆਜ਼ਾਦੀ ਲੈ ਕੇ ਚਲੇ ਗਿਆ। ਇੱਕ ਤਰੀਕਾ ਸੀ, ਕਦੇ ਕਿਰਪਾ ਰਾਮ ਹੋਣੀਂ ਕਸ਼ਮੀਰ ਤੋਂ ਆਏ ਕਿ ਮਹਾਰਾਜ, ਸਾਨੂੰ ਇਸ ਦੇਸ਼ ਦੇ ਵਿੱਚ ਸਾਡੇ ਧਰਮ ਦੀ ਤਬਾਹੀ ਕੀਤੀ ਜਾ ਰਹੀ ਹੈ, ਤੇ ਮਹਾਰਾਜ ਨੇ ਕਿਹਾ, ਕੋਈ ਗੱਲ ਨਹੀਂ, ਤੁਹਾਡੀ ਖਾਤਰ ਅਸੀਂ ਆਪਣਾ ਸੀਸ ਦੇ ਕੇ ਤੁਹਾਡਾ ਧਰਮ ਰੱਖਾਂਗੇ। ਤੇ ਅੱਜ ਸਾਨੂੰ ਸਮਝਾਓ ਕਿ ਅਸੀਂ ਧਰਨੇ ਦੇਈਏ, ਸਾਨੂੰ ਆਪਸ ਵਿੱਚ ਲੜਾਓਗੇ? ਧਰਨਿਆਂ ਦੇ ਉੱਪਰ ਸਾਡੀ ਸ਼੍ਰੋਮਣੀ ਸੰਸਥਾ ਦਾ ਕੋਈ ਪ੍ਰਧਾਨ ਜਾਵੇ ਤੇ ਉਹਦੀਆਂ ਗੱਡੀਆਂ ਤੇ ਇੱਟਾਂ ਚੱਲਣਗੀਆਂ। ਇਹ ਸਭ ਕੁਝ ਹੋ ਸਕਦਾ ਹੈ। ਸਾਜ਼ਿਸ਼ਕਾਰੀ ਸਾਜ਼ਿਸ਼ਾਂ ਦੇ ਵਿੱਚ ਸਾਨੂੰ ਲੜਾ ਸਕਦੇ ਆ, ਪੱਗਾਂ ਲੁਹਾ ਸਕਦੇ ਆ, ਪਰ ਕੀ ਹੋ ਰਿਹਾ ਸੀ? ਆਜ਼ਾਦੀ ਮਨਾਵਾਂਗੇ ਤਾਂ ਕਿਵੇਂ ਮਨਾਵਾਂਗੇ? ਇਸ ਕਰਕੇ ਸਮਾਂ ਰਹਿੰਦਿਆਂ ਸਾਡੇ ਸਿੱਖ ਭਰਾਵਾਂ ਨੂੰ ਜੇਲ੍ਹਾਂ ਚੋਂ ਆਜ਼ਾਦ ਕਰੋ, ਸਾਡੀਆਂ ਸਮੱਸਿਆਵਾਂ ਸੁਣੋ, ਨਹੀਂ ਤੇ ਇਹ ਦਰਦ ਵੱਧਦਾ ਜਾਏਗਾ, ਨਸਰ ਅੰਦਰ ਅੰਦਰ ਹੀ ਭਰ ਜਾਏਗਾ। ਉੱਪਰ ਦੀ ਲਿਪਾ ਚੋਪੀ ਜਿਹੜੀ ਹੈ, ਉਹ ਅੰਦਰ ਦੇ ਦਰਦ ਨੂੰ ਮੇਟ ਨਹੀਂ ਸਕੇਗੀ। ਇਸ ਕਰਕੇ ਸਾਡੇ ਇਸ ਦਰਦ ਵਿੱਚ ਵੀ ਸ਼ਰੀਕ ਹੋ, ਜਿਵੇਂ ਅਸੀਂ ਆਜ਼ਾਦੀ ਲੈਣ ਵਿੱਚ ਸ਼ਰੀਕ ਹੋਏ। ਆਜ਼ਾਦੀ ਵਿੱਚ ਅਸੀਂ ਬਰਬਾਦੀ ਖੱਟੀ, ਗੁਰੂ ਤੋਂ ਪਿਆਰੇ, ਜਾਨ ਤੋਂ ਪਿਆਰੇ, ਗੁਰੂ ਧਾਮ ਛੱਡੇ, ਜ਼ਮੀਨਾਂ ਛੱਡੀਆਂ, ਜਾਇਦਾਦਾਂ ਛੱਡੀਆਂ, ਇੱਜ਼ਤਾਂ ਲੁੱਟੀਆਂ ਗਈਆਂ, ਪੱਤਾਂ ਰਹਿ ਗਈਆਂ, ਪਰ ਆਜ਼ਾਦੀ ਲਈ। ਤੇ ਉਹ ਆਜ਼ਾਦੀ ਵਿੱਚ ਸਾਨੂੰ ਸ਼ਰੀਕ ਕਰੋ, ਸਾਨੂੰ ਭਾਈਵਾਲ ਬਣਾਓ, ਤਾਂ ਕਿ ਅਸੀਂ ਆਪਾਂ ਸਾਂਝੇ ਰੂਪ ਵਿੱਚ ਆਜ਼ਾਦੀ ਮਨਾਈਏ। ਦੁਨੀਆ ਦੇਖੇ ਕਿ ਇੱਥੋਂ ਦੀ ਜਿਹੜੀ ਡੈਮੋਕ੍ਰੇਸੀ ਹੈ, ਉਹ ਸਭਨਾਂ ਵਾਸਤੇ ਆਜ਼ਾਦੀ ਦੇ ਜਸ਼ਨ ਲੈ ਕੇ ਆ ਰਹੀ ਹੈ।